ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ NAWANSHAHR, NAWANSHAHR ਸ਼ਹਿਰ ਦੇ ਵਿੱਚ ਇਹ ਜਿਹੜੇ ਝੰਡੇ ਆ ਲਹਿਰਾਉਂਦੇ ਨਜ਼ਰ ਆਉਂਦੇ ਹੋਣਗੇ। ਸਿੱਧ ਹੁੰਦਾ ਕਿ ਅੱਜ ਜਿਹੜੀ ਰੈਲੀ ਹੈਗੀ ਆ, ਸੀਐਮ ਸਹਿਬਾਨ ਜੀ ਪਹੁੰਚ ਰਹੇ ਹਨ। ਮਲਵਿੰਦਰ ਸਿੰਘ ਕੰਗ ਜੀ ਨੂੰ ਵੱਡਾ ਹੁੰਗਾਰਾ ਮਾਰਨ ਦੇ ਲਈ NAWANSHAHR ਦੇ ਵਿੱਚ ਪਹੁੰਚੇ ਨੇ। ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਅੱਜ ਦਾ?
ਬਹੁਤ ਹੀ ਵਧੀਆ ਮਾਹੌਲ ਹੈ ਜੀ।
ਜੀ।
ਔਰ ਇੱਕ ਇੱਕ ਵੋਟ ਪਾ ਕੇ ਸਰਦਾਰ ਮਲਵਿੰਦਰ ਸਿੰਘ ਕੰਗ ਨੂੰ ਜਿਤਾਵਾਂਗੇ। ਔਰ ਸ਼ਹਿਰ ਦੇ ਵਿੱਚ ਅੱਜ ਬਿਹਾਰ ਦੇ ਨਾਲੋਂ ਵੀ ਵੱਧ ਖੁਸ਼ੀ ਆ ਕਿ ਸੀਐਮ ਸਰਦਾਰ ਭਗ- ਭ- ਭਗਵੰਤ ਸਿੰਘ ਜੀ ਮਾਨ ਪਹੁੰਚ ਰਹੇ ਨੇ ਤੇ ਉਹਨਾਂ ਦਾ ਸਵਾਗਤ ਕਰਨ ਵਾਸਤੇ ਸ਼ਹਿਰ ਦੇ ਮੰਨਿਆ ਪਰਮ- ਪਰਮੰਨਿਆ ਹਸਤੀਆਂ, ਸ਼ਹਿਰ ਦੇ ਪ੍ਰਧਾਨ ਸ਼੍ਰੀ ਲਲਿਤ ਮੋਹਨ ਬੱਲੂ ਜੀ ਔਰ ਹੋਰ ਮਹਾਨ ਹਸਤੀਆਂ ਪਹੁੰਚਣਗੀਆਂ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਆਪਣੇ ਹਲਕੇ ਦੇ ਵਿੱਚੋਂ ਇੱਕ ਇੱਕ ਵੋਟ ਪਵਾ ਕੇ ਆਪਾਂ ਜਿਤਾਵਾਂਗੇ ਉਹਨਾਂ ਨੂੰ ਤੇ ਪਾਰਲੀਮੈਂਟ ਹਾਊਸ ਦੇ ਵਿੱਚ ਭੇਜਾਂਗੇ।
ਜੀ। ਜੀ ਜੀ। ਜੀ, ਸ਼ੁਕਰੀਆ, ਸ਼ੁਕਰੀਆ। ਕਿਸ ਤਰ੍ਹਾਂ ਦਾ ਮਾਹੌਲ ਹੈ ਜੀ ਅੱਜ ਦਾ? NAWANSHAHR ਦੀ ਗੱਲ ਕੀਤੀ ਜਾਵੇ, NAWANSHAHR ਦੇ ਵਿੱਚ ਇਹ ਬੜੇ ਝੰਡੇ ਜਿਹੜੇ ਹੈਗੇ ਆ ਬੜੇ ਲਹਿਰਾਉਂਦੇ ਨਜ਼ਰ ਆ ਆ ਰਹੇ ਨੇ। ਕਿਸ ਤਰ੍ਹਾਂ ਦਾ ਮਾਹੌਲ ਹੈ?
ਇਹ ਮਾਹੌਲ ਸਰ ਜੀ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਕੰਮਾਂ ਦੀ ਬਦੌਲਤ, ਜੋ ਜੋ ਉਹਨਾਂ ਨੇ ਹੁਣ ਤੱਕ ਕੰਮ ਕੀਤੇ ਆ ਔਰ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਕੰਮ ਕਰਨੇ ਆ, ਉਹਨਾਂ ਦੇ ਮੱਦੇ ਨਜ਼ਰ ਇਹ ਸੰਗਤ ਵੱਧ ਤੋਂ ਵੱਧ ਇਕੱਠ ਹੋਣਾ ਇੱਥੇ।
ਜੀ। ਜੀ ਜੀ। ਵਾਹ। ਜੀ ਜੀ ਜੀ
ਇਕੱਠ ਦੇ ਮੱਦੇ ਨਜ਼ਰ ਸ- ਅੱਜ ਐਦਾਂ ਪਤਾ ਲੱਗ ਜੂਗਾ ਆਮ ਦੂਜੀਆਂ ਪਾਰਟੀਆਂ ਨੂੰ ਵੀ ਕਿ ਸੀਐਮ ਭਗਵੰਤ ਸਿੰਘ ਮਾਨ ਪੰਜਾਬ ਦੇ ਵਿੱਚ ਕਿਆ ਕਰ ਰਹੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਕੀ ਕਰਨਾ ਆ।
ਜੀ। ਜੀ।
ਇਸ ਕਰਕੇ ਬਹੁਤ ਹੀ ਭਾਰੀ ਇਕੱਠ ਹੋ ਰਿਹਾ।
ਜੀ
ਬਹੁਤ ਸਾਨੂੰ ਖੁਸ਼ੀ ਆ।
ਜੀ
ਅਸੀਂ ਲਗਭਗ ਵੀਹ ਸੌ ਚੌਦਾਂ ਤੋਂ ਪਾਰਟੀ ਦੇ ਨਾਲ ਜੁੜੇ ਹੋਏ ਆ। ਸਿਰਫ ਪਾਰਟੀ ਦੇ ਕੰਮਾਂ ਤੋਂ ਸੰਤੁਸ਼ਟ ਹੋ ਕੇ ਪਾਰਟੀ ਨਾਲ ਜੁੜੇ ਆ, ਕਿਉਂਕਿ ਜੋ ਸਰ ਅੱਜ ਤੱਕ ਪਾਰਟੀ ਕਹਿ ਰਹੀ ਹੈ ਨਾ, ਲੈ ਕੇ ਦਿੱਲੀ ਤੋਂ ਸਾਡੇ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਜੋ ਜੋ ਉਹਨਾਂ ਨੇ ਅੱਜ ਤੱਕ ਕਿਹਾ ਆ, ਉਹਨਾਂ ਨੇ ਉਹ ਕਰਕੇ ਦਿਖਾਇਆ, ਨਾ ਕਿ ਆਮ ਦੂਜੀਆਂ ਪਾਰਟੀਆਂ ਵਾਂਗੂ ਉਹਨਾਂ ਨੇ ਕੋਈ ਲਾਰਾ ਲਾਇਆ ਔਰ ਨਾ ਹੀ ਮੇਰਾ ਖਿਆਲ ਆ ਅੱਗੇ ਕੋਈ ਲਾਰਾ ਇਹ ਲਾਉਣਗੇ।
ਜੀ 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 ਜੀ
ਜੋ ਵੀ ਕਰਨਗੇ ਸਾਡੇ ਜਨਤਾ ਲਈ ਕਰ ਰਿਹਾ ਇਹ।
ਜੀ
ਇਸ ਕਰਕੇ ਅਸੀਂ ਬਹੁਤ ਸਾਨੂੰ ਖੁਸ਼ੀ ਆ, ਮਾਨ ਸਾਹਿਬ ਸਾਡੀ ਧਰਤੀ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ NAWANSHAHR ਵਿਖੇ ਅੱਜ ਪਹੁੰਚ ਰਹੇ ਆ, ਇੱਥੇ ਰੋਡ ਸ਼ੋਅ ਕਰਨਗੇ ਔਰ ਸੰਗਤ ਵੱਧ ਤੋਂ ਵੱਧ ਇੱਥੇ ਪਹੁੰਚ ਰਹੀ ਆ।
ਜੀ NAWANSHAHR ਦਾ ਮਾਹੌਲ ਕਿਸ ਤਰ੍ਹਾਂ ਦਾ ਲੱਗਦਾ?
ਬਹੁਤ ਹੀ ਵਧੀਆ ਮਾਹੌਲ ਆ। ਅਸੀਂ ਉੱਧਰ ਵੀ ਸਾਰੇ ਘੁੰਮ ਕੇ ਆਏ ਆ।
ਜੀ। ਜੀ।
ਬਹੁਤ ਜਨਤਾ ਦੇ ਵਿੱਚ ਖੁਸ਼ੀ ਬਹੁਤ ਆ।
ਜੀ
ਖੁਸ਼ੀ ਦੂਜੀ ਖੁਸ਼ੀ ਇਹ ਆ ਕਿ ਸਾਡੇ ਜਿਹੜੇ ਕਨਵੀਨਰ ਆ ਅਰਵਿੰਦ ਕੇਜਰੀਵਾਲ ਜੀ, ਉਹ ਬਾਹਰ ਆਏ ਆ।
ਜੀ ਜੀ ਜੀ।
ਹੋਰ ਸਾਡੇ ਜਨਤਾ ਦੀ ਹੋਰ ਜਿਹੜਾ ਉਤਸ਼ਾਹ ਮਿਲਿਆ ਜਨਤਾ ਨੂੰ, ਕਿਉਂਕਿ ਉਹ ਸੱਚੇ ਪੱਕੇ ਬੰਦੇ ਆ।
ਜੀ ਜੀ
ਸੱਚੇ ਪੱਕੇ ਬੰਦੇ ਹੋਣ ਕਰਕੇ ਸੁਪਰੀਮ ਕੋਰਟ ਨੇ ਉਹਨਾਂ ਨੂੰ ਟਾਈਮ ਦਿੱਤਾ ਆ।
ਟਾਈਮ ਇਸ ਕਰਕੇ ਦਿੱਤਾ ਹੈ ਕਿਉਂਕਿ ਉਹਨਾਂ ਨੇ ਜੋ ਅੱਜ ਤੱਕ ਕੀਤਾ ਹੈ ਨਾ, ਉਹ ਵਧੀਆ ਹੀ ਕੀਤਾ, ਸਿਰਫ ਜਨਤਾ ਲਈ ਕੀਤਾ ਹੈ।
ਜੀ।
ਇਸ ਕਰਕੇ ਸਾਨੂੰ ਬੜੀ ਖੁਸ਼ੀ ਆ। ਬਾਕੀ ਤੁਸੀਂ ਵੀ ਇੱਥੇ ਪਹੁੰਚੇ ਆ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ।
ਜੀ ਜੀ ਜੀ। ਨਵਾਂ ਸ਼ਹਿਰ ਦੇ ਕੰਮਕਾਰ ਕਿਸ ਤਰ੍ਹਾਂ ਦੇ ਲੱਗਦੇ ਆ, ਕਿਉਂਕਿ ਪਾਰਟੀ ਨੂੰ ਅੱਗੇ ਲੈ ਕੇ ਜਾਣ ਦੇ ਲਈ ਵੱਡਾ ਹਮਲਾ ਲਲਿਤ ਮੋਹਨ ਪਾਠਕ ਜੀ ਮਾਰ ਰਹੇ ਨੇ?
ਦੇਖੋ, ਲਲਿਤ ਮੋਹਨ ਪਾਠਕ ਜੀ ਸਾਡੇ ਹਲਕਾ ਇੰਚਾਰਜ ਆ, ਬਹੁਤ ਹੀ ਸਤਿਕਾਰਯੋਗ ਆ।
ਜੀ ਜੀ।
ਉਹ ਵੀ ਨੱਠ ਭੱਜ ਰਹੇ ਆ ਬਹੁਤ, ਉਹ ਵੀ ਪਿੰਡਾਂ ਦੇ ਵਿੱਚ ਵੀ ਜਾ ਰਹੇ ਆ, ਹਰ ਪਿੰਡ ਦੇ ਵਿੱਚ ਪਹੁੰਚ ਕੇ ਇਹ ਆਪਣੇ ਪਾਰਟੀ ਦੇ ਲਈ ਵੋਟਾਂ ਮੰਗ ਰਹੇ ਆ।
ਜੀ
ਵੋਟਾਂ ਇਸ ਕਰਕੇ ਮੰਗ ਰਹੇ ਆ, ਪਿੰਡਾਂ ਦੇ ਵਿੱਚ ਇਸ ਕਰਕੇ ਜਾ ਰਿਹਾ, ਲੋਕ ਉਹਨਾਂ ਨੂੰ ਬੁਲਾ ਰਹੇ ਆ ਸਿਰਫ ਪਾਰਟੀ ਦੇ ਕੰਮਾਂ ਕਰਕੇ, ਨਹੀਂ ਤਾਂ ਦੂਜੀਆਂ ਪਾਰਟੀਆਂ ਵਾਲੇ ਲੋਕਾਂ ਨੂੰ ਪਿੰਡਾਂ ਦੇ ਲੋਕ ਵੜਨ ਨਹੀਂ ਦੇ ਰਹੇ, ਇਸੇ ਕਰਕੇ ਨਹੀਂ ਵੜਨ ਦੇ ਰਹੇ।
ਜੀ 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 ਜੀ
ਇਸ ਕਰਕੇ ਪਾਰਟੀ ਜਿਹੜਾ ਕੰਮ ਕਰ ਰਹੀ ਆ, ਆਉਣ ਵਾਲਾ ਕੰਮ ਜਿਹੜੀ ਕਰੂਗੀ ਵੀ, ਸਾਨੂੰ ਮਾਣ ਆ ਇਸ ਪਾਰਟੀ ਤੇ।
ਜੀ। ਕਦੋਂ ਕੋ ਪਹੁੰਚ ਰਿਹਾ ਸੀਐਮ ਸਾਹਿਬਾਨ?
ਦੇਖੋ, ਟਾਈਮ ਤਾਂ ਹੈਗਾ ਤਿੰਨ ਵਜੇ ਦਾ। ਹੁਣ ਅਸੀਂ ਦੇਖਦੇ ਸੀ ਟੀਵੀ ਤੇ ਅੱਜ ਸਰਜੀਤ ਸਿੰਘ ਪਾਤਰ, ਜਿਨ੍ਹਾਂ ਦੇ ਸੰਸਕਾਰ ਤੇ ਅਸੀਂ ਸਾਨੂੰ ਬੜਾ ਹੀ ਅਸੀਂ ਵੀ ਭਾਵੁਕ ਹੋਏ, ਜਿਨ੍ਹਾਂ ਦੀ ਅਰਥੀ ਨੂੰ ਇੱਕ ਸਾਡੇ ਸੀਐਮ ਨੇ ਮੋਢਾ ਦਿੱਤਾ।
ਜੀ ਜੀ ਬਿਲਕੁਲ ਜੀ। ਕੰਧਾ, ਬਿਲਕੁਲ ਬਿਲਕੁਲ, ਕੰਧਾ ਦਿੱਤਾ ਜੀ, ਬਿਲਕੁਲ।
ਅੱਜ ਤੱਕ ਅਸੀਂ ਨਹੀਂ ਦੇਖਿਆ ਪੰਜਾਬ ਦੇ ਵਿੱਚ ਕੋਈ ਸੀਐਮ ਇੱਦਾਂ ਦਾ ਵੀ ਕਿਸੇ ਦੇ ਇੱਦਾਂ ਦੇ ਪ੍ਰੋਗਰਾਮ ਤੇ ਗਿਆ ਹੋਵੇ, ਬਿਲਕੁਲ ਨਹੀਂ ਦੇਖਿਆ।
ਜੀ ਜੀ ਜੀ
ਔਰ ਸਾਡੇ ਇਸ ਸੀਐਮ ਨੇ ਜਿਹੜੇ ਵੱਡੇ ਵੱਡੇ ਲੀਡਰ ਸੀ, ਪਝੱਤਰ ਸਾਲ ਤੋਂ ਪੁਰਾਣੀਆਂ ਪਾਰਟੀਆਂ ਵਾਲੇ, ਸੌ ਸੌ ਸਾਲ ਪੁਰਾਣੀਆਂ ਪਾਰਟੀਆਂ ਵਾਲੇ, ਉਹਨਾਂ ਨੂੰ ਵੀ ਸੜਕ ਤੇ ਲਾਇਆ ਇਹਨਾਂ ਨੇ, ਜਨਤਾ ਦੇ ਵਿੱਚ ਵਿਚਰਨਾ ਸ਼ੁਰੂ ਕਰਾ ਦਿੱਤਾ।
ਜੀ
ਪਤਾ ਲੱਗ ਗਿਆ ਉਹਨਾਂ ਨੂੰ ਵੀ ਸਾਡੇ ਇਸ ਵੇਲੇ ਕੋਈ ਨਵਾਂ ਜਿਹੜਾ ਸੀਐਮ ਆਇਆ ਨਾ, ਸਿਰਫ ਕੰਮ ਦੀ ਬਦੌਲਤ।
ਜੀ ਜੀ ਜੀ। ਬਹੁਤ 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 ਸ਼ੁਕਰੀਆ। ਬਹੁਤ ਹੀ ਵੱਡੀਆਂ ਗੱਲਾਂ ਨਵਾਂ ਸ਼ਹਿਰ ਦੇ ਵਿੱਚ ਜਿਹੜੇ ਵੋਟਰ ਵੀ ਆ ਤੇ ਸਪੋਰਟਰ ਵੀ ਆ, ਉਹ ਕਰਦੇ ਨੇ। ਵੱਡੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਨਵਾਂ ਸ਼ਹਿਰ ਦੇ ਵਿੱਚ ਬਕਾਇਦਾ ਵੇਖਣ ਨੂੰ ਮਿਲਦੀਆਂ। ਵੱਡੇ ਵੱਡੇ ਬੋਰਡ ਜਿਹੜੇ ਹੈਗੇ ਆ ਮਲਵਿੰਦਰ ਸਿੰਘ ਕੰਗ ਜੀ ਦੀ ਕਾਮਯਾਬ ਕਰਨ ਦੀ ਇੱਥੇ ਬਕਾਇਦਾ ਲਲਿਤ ਮੋਹਨ ਪਾਠਕ ਜੀ ਦੀ ਅਗਵਾਈ ਦੇ ਵਿੱਚ ਲਗਾਏ ਗਏ ਨੇ।